ਸਵਾਗਤ ਹੈ ਜੀ gurmat sedhan channel ਦੇ ਉੱਤੇ। ਵਿਚਾਰ ਕਰਦੇ ਹਾਂ ਕਿ ਪਿਛਲੇ ਦਿਨੀ ਭਾਈ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਸਾਹਿਬ, ਇੱਕ ਪੱਤਰਕਾਰ ਦੇ ਨਾਲ ਫੋਨ ਤੇ ਗੱਲ ਕਰਦੇ ਉਹਨਾਂ ਨੇ ਇੱਕ ਮਸਲੇ ਤੇ ਇਤਨੇ ਤਲਖ ਹੋ ਗਏ, ਗੁੱਸੇ 'ਚ ਆ ਗਏ ਤੇ bibi jagir kaur, ਜੋ ਕਿ ਅਕਾਲੀ ਲੀਡਰ ਹਨ, ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਹਨ ਤੇ ਵੱਡੇ ਲੀਡਰਾਂ 'ਚ ਆਉਂਦੇ ਹਨ, ਉਹਨਾਂ ਨੂੰ ਉਹਨਾਂ ਨੇ ਬੜੀਆਂ ਗੰਦੀਆਂ ਗਾਲਾਂ ਹੀ ਕੱਢਣੀਆਂ ਸ਼ੁਰੂ ਕਰਤੀਆਂ ਸੀ ਤੇ ਉਹ ਉਹ ਆਡੀਓ ਬੜੀ ਵਾਇਰਲ ਹੋ ਚੁੱਕੀ ਹੈ। ਇਹ ਜਦੋਂ ਪੰਥ ਦੇ ਅੰਦਰ ਖਬਰ ਫੈਲੀ ਤੇ ਬੜੀਆਂ ਉਹਨਾਂ ਨੂੰ ਨਮੋਸ਼ੀ ਭਰੀਆਂ ਟਿੱਪਣੀਆਂ ਸੁਣਨੀਆਂ ਤੇ ਵੇਖਣੀਆਂ ਪਈਆਂ, ਜਿਸ ਤੋਂ ਘਬਰਾ ਕੇ ਇੱਕਦਮ ਹੀ ਉਹਨਾਂ ਨੇ ਯੂ ਟਰਨ ਲੈਂਦਿਆਂ bibi jagir kaur ਤੋਂ ਮਾਫੀ ਮੰਗ ਲਈ ਕਿ ਮੈਥੋਂ ਜਾਣੇ ਅਣਜਾਣੇ ਬੋਲਿਆ ਗਿਆ ਤੇ ਮੈਂ ਮਾਫੀ ਚਾਹੁੰਦਾ। ਉਸ ਮਸਲੇ ਤੇ bibi jagir kaur ਨੇ ਕੋਈ ਰਿਐਕਸ਼ਨ ਨਹੀਂ ਦਿੱਤਾ, ਪ੍ਰਤੀਕਰਮ ਨਹੀਂ ਦਿੱਤਾ, ਚੁੱਪ ਨੇ ਬਿਲਕੁਲ। ਹੁਣ ਅੱਜ ਇੱਕ ਖਬਰ ਆਉਂਦੀ ਹੈ ਕਿ ਜਿਹੜੀ ਮਹਿਲਾ ਕਮਿਸ਼ਨ ਔਰਤਾਂ ਦੇ ਹੱਕਾਂ ਦੀ ਰਾਖੀ ਲਈ, punjab ਦਾ ਮਹਿਲਾ ਕਮਿਸ਼ਨ ਹਰ ਸੂਬੇ ਦਾ ਹੁੰਦਾ, ਸੋ ਉਸ ਕਮਿਸ਼ਨ ਦੇ ਜਿਹੜੇ ਮੁਖੀ ਹਨ ਮੈਡਮ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਬੜੇ ਸਖਤ ਸ਼ਬਦਾਂ ਦੇ ਵਿੱਚ ਤਾੜਨਾ ਕੀਤੀ ਹੈ ਕਿ ਬੇਸ਼ੱਕ ਧਾਮੀ ਸਾਹਿਬ ਨੇ ਮਾਫੀ ਮੰਗ ਲਈ ਹੈ। ਇਹ ਮਾਫੀ ਮਹਿਲਾ ਕਮਿਸ਼ਨ ਦੇ ਕਹਿਣ ਅਨੁਸਾਰ ਕਿ ਤੁਸੀਂ ਔਰਤ ਜਾਤੀ ਦਾ ਬੁਰੀ ਤਰ੍ਹਾਂ ਨਿਰਾਦਰ ਕਰਕੇ ਤੇ ਪਿੱਛੋਂ ਫਿਰ ਮਾਫੀ ਦੇ ਪਿੱਛੇ ਲੁੱਕ ਜਾਓ ਜਾ ਕੇ, ਤੇ ਕਿਸੇ ਦਾ ਵੀ ਅਪਮਾਨ ਕਰਕੇ, ਕਿਸੇ ਦੀ ਵੀ ਬੇਇੱਜ਼ਤੀ ਕਰਕੇ ਤੇ ਮਗਰੋਂ ਕਹਿ ਦਿਓ ਕਿ ਮੈਂ ਮਾਫੀ ਚਾਹੁੰਦਾ, ਤੇ ਇਹ ਤੇ ਬੜਾ ਸੌਖਾ ਤੇ ਆਮ ਉਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੇ ਲੀਡਰ ਲੋਕ ਨੇ ਉਹ ਆਮ ਇੱਦਾਂ ਸੁਭਾਅ ਹੀ ਹੈ ਉਹਨਾਂ ਦਾ, ਉਹ ਇਸ ਤਰ੍ਹਾਂ ਹੀ ਕਰਦੇ ਨੇ। ਤੇ ਇਸ ਦਾ ਮਾਫੀ ਦਾ ਕਹਿੰਦੇ ਵੀ ਕੋਈ ਮਤਲਬ ਨਹੀਂ। ਤੇ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਕਿ ਵੀ bibi jagir kaur ਕੋਈ ਰਿਐਕਟ ਨਹੀਂ ਕਰ ਰਹੇ, ਉਹਨਾਂ ਨੇ ਕਿਹਾ ਕਿ ਵੀ ਮੈਂ ਵੀ ਹੈਰਾਨ ਹਾਂ ਕਿ bibi jagir kaur ਨੂੰ ਇੰਨਾ ਉਹ ਜ਼ਿਆਦਾ ਬੋਲੇ ਨੇ ਤੇ ਉਹ ਚੁੱਪ ਨੇ, ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ, ਕੋਈ ਰਾਜ ਸੀ, ਕੋਈ ਪਾਰਟੀ ਦੀ, ਕੀ ਕਾਰਨ ਆ ਇਹ ਉਹੀ ਜਾਣਦੇ ਨੇ, ਇਹ ਉਹਨਾਂ ਦਾ ਅਧਿਕਾਰ ਖੇਤਰ। ਸੋ ਇਹ ਕਮਿਸ਼ਨ ਵੱਲੋਂ ਇਹ ਗੱਲਾਂ ਕਹਿਣੀਆਂ, ਇਹ bibi jagir kaur ਜੀ 'ਤੇ ਵੀ ਸਵਾਲ ਉੱਠਦਾ ਹੈਗਾ। ਹੋ ਸਕਦਾ ਉਹਨਾਂ ਦਾ ਲੌਜਿਕ ਹੋਵੇ ਕਿ ਅਸੀਂ ਪੰਥ ਵਿੱਚ ਏਕਤਾ ਚਾਹੁੰਦੇ ਹਾਂ, ਖਿਲਾਰਾ ਪਹਿਲਾਂ ਹੀ ਬਹੁਤ ਪਿਆ ਹੋਇਆ, ਉਹਨਾਂ ਨੇ ਬੜੱਪਣ ਦਿਖਾਉਂਦਿਆਂ ਹੋਇਆਂ ਇਸ ਦਾ ਕੋਈ ਪ੍ਰੈਸ ਵਿੱਚ ਪ੍ਰਤੀਕਰਮ ਨਾ ਦਿੱਤਾ ਹੋਵੇ।
ਪਰ ਮਹਿਲਾ ਕਮਿਸ਼ਨ ਪੰਜਾਬ ਇਸ ਨੂੰ ਦੂਸਰੇ ਤਰੀਕੇ ਨਾਲ ਲੈ ਰਹੀ ਹੈ ਕਿ ਉਹ ਕਿਉਂ ਨਹੀਂ ਬੋਲਦੇ, ਅਤੇ ਆਮ ਸੰਗਤਾਂ ਵੀ ਹੈਰਾਨ ਨੇ। ਅਤੇ ਜਦੋਂ ਪੱਤਰਕਾਰ ਉਹਨੂੰ ਪੁੱਛਦੇ ਨੇ ਕਿ ਵੀ ਜੇ ਹੁਣ ਤੁਹਾਡਾ ਐਕਸ਼ਨ ਅਗਲਾ ਕੀ ਹੋਊਗਾ, ਤਾਂ ਉਹ ਕਹਿੰਦੇ ਵੀ ਅਸੀਂ ਚਾਰ ਦਿਨਾਂ ਦਾ ਉਹਨਾਂ ਨੂੰ ਨੋਟਿਸ ਭੇਜਤਾ ਕਿ ਚਾਰ ਦਿਨਾਂ ਦੇ ਅੰਦਰ ਅੰਦਰ ਜਵਾਬ ਦਿਓ ਅਤੇ ਇਹਦਾ ਤੁਸੀਂ ਇਸ ਤੁਹਾਨੂੰ ਜਵਾਬ ਦੇਣਾ ਪੈਣਾ। ਅਤੇ ਉਹ ਫਿਰ ਕਹਿੰਦੇ ਕਿ ਵੀ ਜਵਾਬ ਦੇ ਵਿੱਚ ਤੁਹਾਡੀ ਕੀ ਮੰਗ? ਉਹ ਕਹਿੰਦੇ ਵੀ ਲਿਖਤੀ ਰੂਪ ਵਿੱਚ ਇਸ ਦੀ ਮਾਫੀ ਹੋਣੀ ਚਾਹੀਦੀ ਹੈ, ਕਮਿਸ਼ਨ ਕੋਲ ਇਸ ਦੀ ਮਾਫੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਮਸਲਾ bibi jagir kaur ਦਾ ਨਹੀਂ ਹੈ, ਇਹ ਸਮੁੱਚੀ ਔਰਤ ਜਾਤੀ ਦਾ ਮਸਲਾ ਹੈ। ਅਤੇ ਖਾਸ ਕਰਕੇ ਧਾਰਮਿਕ ਸਥਾਨ ਦੇ ਏਡੇ ਵੱਡੇ ਕੇਂਦਰੀ ਸਥਾਨ ਦੇ ਮੁੱਖ ਪ੍ਰਬੰਧਕ, ਸਾਰੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਜਿਨ੍ਹਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਜੇ ਉਹੀ ਇੱਦਾਂ ਦਾ ਵਿਵਹਾਰ ਕਰਦੇ ਨੇ ਤਾਂ ਇਹ ਤਾਂ ਬਹੁਤ ਸ਼ਰਮਨਾਕ ਹੈ, ਇਸ ਤੋਂ ਅੱਗੇ ਕੁਛ ਨਹੀਂ ਹੈ। ਤੋ ਇਸ ਕਰਕੇ ਜੇ ਉਹ ਫਿਰ ਵੀ ਸਾਡਾ ਚਾਰ ਦਿਨਾਂ ਦੇ ਨੋਟਿਸ ਦਾ ਕੋਈ ਪਰਵਾਹ ਨਹੀਂ ਕਰਦੇ, ਕੋਈ ਢੰਗ ਤਰੀਕੇ ਦੀ ਗੱਲ ਨਹੀਂ ਕਰਦੇ, ਤਾਂ ਅਸੀਂ ਅਗਲੀ ਕਾਰਵਾਈ ਜ਼ਰੂਰ ਕਰਾਂਗੇ, ਕਮਿਸ਼ਨ ਦਾ ਇਹ ਕਹਿਣਾ ਹੈ। ਸੋ ਇਸ ਕਰਕੇ ਇਹ ਜਿਹੜੇ ਹਾਲਾਤ ਨੇ, ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ ਅਤੇ ਹੁਣ ਵੇਖੋ ਇਹ ਮਸਲਾ ਕਿੱਥੇ ਜਾ ਕੇ ਰੁਕਦਾ ਹੈ। ਇਸ ਤਰ੍ਹਾਂ ਦਾ ਮਾਹੌਲ ਅੱਜ ਬਣਿਆ ਹੋਇਆ, ਇਹ ਖਬਰਾਂ ਆ ਰਹੀਆਂ ਨੇ। ਵਾਹਿਗੁਰੂ ਮਿਹਰ ਕਰੇ, ਚਾਰੇ ਪਾਸੇ ਸੁੱਖ ਸ਼ਾਂਤ ਰਹੇ ਅਤੇ ਪੰਥ ਦੇ ਵਿੱਚ ਪਹਿਲਾਂ ਹੀ ਬੜਾ ਆਪਸ ਵਿੱਚ ਪਾਟੋ ਧਾੜ ਹੈ। ਸਾਡੇ ਆਗੂਆਂ ਨੂੰ ਚਾਹੀਦਾ ਉਹ ਬੜੇ ਸੰਜਮ ਨਾਲ ਬੋਲਣ, ਖਾਸ ਕਰਕੇ ਜਦੋਂ ਕੋਈ ਪ੍ਰੈਸ ਵਿੱਚ ਬੋਲਦੇ ਨੇ, ਕੋਈ ਪੱਤਰਕਾਰ ਪੁੱਛ ਰਿਹਾ ਹੁੰਦਾ। ਅੱਜ ਕੱਲ੍ਹ ਹਰ ਰਿਕਾਰਡਿੰਗ ਹੁੰਦੀ ਹੈ, ਸਰਵੇਲੈਂਸ ਲੱਗੇ ਹੁੰਦੇ ਨੇ ਅਤੇ ਗੁੱਸਾ ਜਿਹੜਾ ਹੈ ਉਹ ਬਹੁਤ ਕੁਛ ਕਰਾ ਦਿੰਦਾ। ਅਤੇ ਇੱਥੋਂ ਸਾਨੂੰ ਇਹ ਵੀ ਮਾਨਸਿਕਤਾ ਦਾ ਪਤਾ ਲੱਗਦਾ ਵੀ ਇਹ ਕਿੰਨੀ ਕਹਿ ਲਓ ਵੀ ਬੋਦਰੇਸ਼ਨ ਦੇ ਵਿੱਚ ਨੇ, ਕਿੰਨੇ ਸਟਰੈਸ ਵਿੱਚ ਨੇ। ਅਤੇ ਕਿਉਂਕਿ ਪੰਥ ਸੰਗਤਾਂ ਬਿਲਕੁਲ ਵੀ ਸੰਤੁਸ਼ਟ ਨਹੀਂ ਹੋਈਆਂ ਜੋ ਫੈਸਲੇ ਅਕਾਲ ਤਖਤ ਸਾਹਿਬ ਤੋਂ ਆਏ ਨੇ, ਅਤੇ ਜਥੇਦਾਰ ਸਾਹਿਬਾਨ ਵੀ ਉਸ ਫੈਸਲਿਆਂ ਦੇ ਵਿੱਚ ਵਿਚਾਲੇ ਫਸੇ ਨਜ਼ਰ ਆਏ ਆ, ਕਿਉਂਕਿ ਇੱਕ ਪਾਸੇ ਉਹਨਾਂ ਨੂੰ ਸੰਗਤਾਂ ਨੂੰ ਜਵਾਬਦੇਹ ਹੋਣਾ ਪੈਣਾ। ਹਾਲੇ ਸੰਗਤ ਖੁੱਲ੍ਹ ਕੇ ਜਥੇਦਾਰਾਂ ਦੇ ਪਿੱਛੇ ਨਹੀਂ ਪਈ, ਕਹਿਣ ਦਾ ਭਾਵ, ਪਰ ਆਉਣ ਵਾਲਾ ਸਮਾਂ ਜਥੇਦਾਰ ਸਾਹਿਬਾਨਾਂ ਲਈ ਵੀ ਬੜਾ ਜੋਖਮ ਭਰਿਆ ਹੋ ਸਕਦਾ, ਕਿਉਂਕਿ ਜਥੇਦਾਰਾਂ ਨੇ ਕਿਹਾ ਸੀ ਤਿੰਨ ਦਿਨਾਂ ਦੇ ਅੰਦਰ ਅਸਤੀਫੇ ਦੇ ਕੇ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਕਰੋ। ਅਕਾਲੀਆਂ ਨੇ ਇੱਕ ਵੀ ਗੱਲ ਨਹੀਂ ਮੰਨੀ ਅਕਾਲ ਤਖਤ ਦੀ, ਟਿੱਚ ਕਰਕੇ ਜਾਣਿਆ।
ਅਤੇ ਉਹ ਜਿਹੜੀ ਸੇਵਾ ਲਵਾਈ ਹੈ ਜਾਂ ਸੇਵਾ ਕੀਤੀ, ਉੱਥੇ ਵੀ ਇੱਕ ਧਾੜਵੀਆਂ ਦੀਆਂ ਫੌਜਾਂ ਇਕੱਠੀਆਂ ਕਰਕੇ ਅਤੇ ਆਪਣੇ ਬੜੇ ਕਹਿ ਲਓ ਆਲੇ ਦੁਆਲੇ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ। ਚਲੋ ਉਸ ਤੋਂ ਬਾਅਦ ਉਹਨਾਂ 'ਤੇ ਇੱਕ ਜਿਸਮਾਨੀ ਹਮਲਾ ਹੋ ਜਾਂਦਾ, ਫਿਰ ਤਾਂ ਬਹਾਨਾ ਹੀ ਮਿਲ ਗਿਆ ਕਿ ਜੀ ਬੜਾ ਸਿਕਿਉਰਿਟੀ ਦਾ ਪਰਪਜ਼ ਹੈ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਬੜੇ ਚਾਪਲੂਸਾਂ ਦੀਆਂ ਫੌਜਾਂ ਨਾਲ ਖੜ੍ਹਾਈਆਂ ਹੋਈਆਂ ਸੀ। ਸੋ ਇਹ ਸਾਰਾ ਸੰਗਤ ਵੇਖ ਰਹੀ ਹੈ ਕਿ।